ਜੀ ਜੁੜ ਚੁੱਕੇ ਨੇ ਜੋ ਉਸ ਤੋਂ ਪਹਿਲਾਂ ਪੰਜਾਬੀ ਇੰਡਸਟਰੀ ਤਮਾਮ ਫਿਲਮਾਂ ਦੇ ਚੁੱਕੇ, ਸੌਂਕਣ ਸੌਂਕਣੇ, ਕਾਲਾ ਸ਼ਾਹ ਕਾਲਾ, ਨਾਓ Ikk Kudi। ਬਹੁਤ ਬਹੁਤ ਸਵਾਗਤ ਹੈ।
Thank you ma'am, thank you so much.
ਤੁਸੀਂ ਪਹਿਲਾਂ ਬਹੁਤ ਸੋਹਣੀ ਫਿਲਮਾਂ ਦਿੱਤੀਆਂ ਨੇ ਪੰਜਾਬੀ ਇੰਡਸਟਰੀ, ਨੋ ਡਾਊਟ। ਹੁਣ Ikk Kudi ਲੈ ਕੇ ਇੱਕ ਵਧੀਆ ਪੇਸ਼ਕਸ਼ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਹੁਣ ਮੈਨੂੰ ਮੈਂ ਮੇਰੇ ਲਈ ਹਰ ਫਿਲਮ ਹੀ ਮਤਲਬ ਮੈਂ ਮੈਂ ਐਦਾਂ ਨਹੀਂ ਹੁੰਦਾ ਵੀ ਇਹਨੂੰ ਮੈਂ ਇਹ ਕਾਊਂਟ ਕਰਦਾ ਇੱਕ ਤਰ੍ਹਾਂ ਕਿ ਮੇਰੀ ਆਹ ਕਿੰਨਵੀਂ ਫਿਲਮ ਹੈ ਤਾਂ ਕਿੰਨੀ ਸੋਹਣੀ ਹੋਣੀ ਚਾਹੀਦੀ ਹੈ ਨਾ। ਸੋ ਮੈਂ ਜ਼ੋਰ ਪੂਰਾ ਲਾਇਆ ਜੀ ਫਿਲਮ ਤੇ, ਬਾਕੀ ਬਾਬਾ ਜਾਣਦਾ।
ਬੀਇੰਗ ਅ ਡਾਇਰੈਕਟਰ ਐਕਸਪੈਰੀਮੈਂਟ ਕਰਨ ਦਾ ਕਿੰਨਾ ਕੁ ਮੌਕਾ ਮਿਲਿਆ? ਕਾਲਾ ਸ਼ਾਹ ਕਾਲਾ ਵੀ ਲੈ ਕੇ ਲੈ ਕੇ ਆ ਚੁੱਕੇ ਹੋ ਤੇ ਇਸ ਤੋਂ ਪਹਿਲਾਂ ਹੋਰ ਫਿਲਮਾਂ ਵੀ, ਸੌਂਕਣ ਸੌਂਕਣੇ ਵਨ।
ਐਕਸਪੈਰੀਮੈਂਟ ਕੁਝ ਟਰਾਈ ਨਹੀਂ ਕੀਤਾ ਕਦੀ ਐਕਸਪੈਰੀਮੈਂਟ ਲਈ। ਜਦੋਂ ਆਪਾਂ ਲਿਖਦੇ ਹਾਂ, ਜੋ ਕਹਾਣੀ ਲਿਖੀ ਗਈ ਉਹਨੂੰ ਉਸੇ ਤਰੀਕੇ ਨਾਲ ਬਣਾਉਣਾ I think ਹੋਊਗਾ ਜੇ ਅਸੀਂ ਧੱਕੇ ਨਾਲ, ਕਿਉਂਕਿ ਐਕਸਪੈਰੀਮੈਂਟ ਕਰਨ ਵਾਲਾ ਮੈਂ ਕਦੀ ਐਵੇਂ ਸੋਚਿਆ ਵੀ ਨਹੀਂ ਕਿ ਐਕਸਪੈਰੀਮੈਂਟ ਕਰਨਾ ਨਾ।
ਤੇ ਇਹ ਕਨਸੈਪਟ ਕਿੱਦਾਂ ਹੈ, ਜਿੱਦਾਂ ਵੱਖਰਾ ਕਨਸੈਪਟ ਹੈ ਬਾਲੀਵੁੱਡ ਦਾ, ਪੰਜਾਬੀ ਇੰਡਸਟਰੀ ਦਾ, ਧਰਮਾ ਪ੍ਰੋਡਕਸ਼ਨ ਕੁਝ ਨਵਾਂ ਲੈ ਕੇ ਆਇਆ ਜਿਹੜਾ ਆਡੀਅੰਸ ਨੂੰ ਤੁਸੀਂ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕਰਦੇ ਹੋ।
ਇਹ ਪ੍ਰੋਜੈਕਟ ਆਏ ਉਹ ਥਾਟ ਹੀ ਸੀ, ਇਹ ਥਾਟ ਹੀ ਨੂੰ ਅਸੀਂ ਨੇ ਲੰਮ ਮਤਲਬ ਪਰੋਇਆ ਸਾਰੀ ਫਿਲਮ ਦੇ ਵਿੱਚ ਕਿ ਕੁੜੀਆਂ ਦੇ ਮਨ 'ਚ ਕੀ ਚੱਲਦਾ ਜਦੋਂ ਉਹਨਾਂ ਦਾ ਵਿਆਹ ਦੀ ਗੱਲ ਹੁੰਦੀ ਹੈ ਤਾਂ ਉਹਨਾਂ ਦੇ ਮਨ 'ਚ ਕੀ ਕੀ ਡਰ ਹੁੰਦੇ, ਇਨਸਿਕਿਉਰਿਟੀ ਕੀ ਕੀ ਹੁੰਦੀ।
ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ ਓਵਰਆਲ ਮੂਵੀ ਦਾ? ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ, ਬੀਇੰਗ ਇੰਟਰਸਟਿੰਗ ਫੈਕਟਰ?
ਕੀ ਕੀ ਮੈਮ ਕੀ?
Interesting factor.
Interesting factor ਦਾ ਪਰਫਾਰਮੈਂਸ ਨੇ, ਸ਼ਨਾਜ਼ ਦੀ ਪਰਫਾਰਮੈਂਸ ਹੈ, ਨਿਰਮਲ ਮੈਮ ਦੀ ਪਰਫਾਰਮੈਂਸ ਹੈ, ਤਾਰਾਪੁਰੀਆ ਜੀ ਦੀ ਪਰਫਾਰਮੈਂਸ ਹੈ ਨਾ, ਸਾਰੇ ਕਰੈਕਟਰਾਂ ਦੀ ਹੈ। ਈਵਨ ਰਵੀ ਕੁਮਾਰ ਸਨਾ ਜੋ ਸਾਡੇ ਡੀਓਪੀ ਨੇ, ਉਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ, ਤੁਸੀਂ ਦੇਖੇ ਹੋਣਗੇ ਵਿਜ਼ੂਅਲ। ਗੁਰੀ ਐਡੀਟਰ ਹੈ, ਉਹਨੇ ਬਹੁਤ ਸੋਹਣਾ ਕੀਤਾ। ਇਹਦਾ ਬੀਜੀਐਮ ਕਿਤੇ ਮੁੰਡਾ ਅਰਬਿੰਦੋ ਹੈ, ਉਹਨੇ ਕੀਤਾ, ਅਦਵੈਤ ਨੇ ਕੀਤਾ, ਜੈਦੇਵ ਜੀ ਨੇ ਕੀਤਾ। ਸੋ I think ਇਹ ਸਾਰੇ ਇੰਟਰਸਟਿੰਗ ਫੈਕਟਰ ਹੀ ਨੇ।
ਚੈਲੰਜ ਕੋਈ ਚੈਲੰਜ?
ਚੈਲੰਜ ਕੁਝ ਨਹੀਂ ਹੁੰਦਾ। ਚੈਲੰਜ ਇਹੀ ਹੁੰਦਾ ਕਿ ਮੈਨੂੰ ਤਾਂ ਹੁੰਦਾ ਵੀ ਥੋੜ੍ਹਾ ਟਾਈਮ ਮਿਲ ਜੇ ਕੰਮ ਕਰਨ ਦਾ ਨਾ। ਸਾਡੇ ਥੋੜ੍ਹਾ ਜਿਹਾ ਇੱਦਾਂ ਕਿ ਡੇਟਾਂ ਡਿਸਾਈਡ ਅਸੀਂ ਪਹਿਲਾਂ ਕਰ ਲੈਂਦੇ ਹਾਂ, ਰਿਲੀਜ਼ ਡੇਟਾਂ, ਉਹਦੇ ਕਰਕੇ ਨਾ ਕਿਤੇ ਪ੍ਰੈਸ਼ਰ ਪੈ ਜਾਂਦਾ। ਜਿਹੜਾ ਕੰਮ ਛੇ ਮਹੀਨੇ 'ਚ ਕਰਨਾ ਹੁੰਦਾ, ਜੇ ਤੁਸੀਂ ਤਿੰਨ ਮਹੀਨੇ 'ਚ ਕਰਨ ਨੂੰ ਕਹੋਗੇ ਫਿਰ ਤੁਹਾਨੂੰ ਹੰਢਾਉਣਾ ਪੈਂਦਾ ਆਪਣੇ ਤੇ, ਸੌਣਾ ਨਹੀਂ ਮਿਲਦਾ ਪ੍ਰੋਪਰਲੀ, ਤਾਂ ਨਾ ਉਹ ਟੈਨਸ਼ਨ ਜਿਹੀ ਰਹਿੰਦੀ।
ਗੁਰਜੈਜ਼ ਨੂੰ ਤੁਸੀਂ ਪਹਿਲਾਂ ਚੂਜ਼ ਕੀਤਾ ਸੀ ਜਾਂ ਤੁਹਾਡੇ ਮਾਈਂਡ 'ਚ ਗੁਰਜੈਜ਼ ਹੀ ਆਇਆ ਸੀਗਾ?
ਨਹੀਂ, ਗੁਰਜੈਜ਼ ਤੋਂ ਪਹਿਲਾਂ ਗੁਰਜੈਜ਼ ਮਾਈਂਡ 'ਚ ਹੈਗਾ ਸੀ, ਲੇਕਿਨ ਇੱਕ ਹੋਰ ਵੀ ਮੁੰਡਾ ਸੀ ਨੇ ਸੋਚਿਆ ਸੀ, ਉਹ ਉਹ ਕੀ ਆ, ਅਸੀਂ ਸ਼ੈਰੀ ਮਾਨ ਬਾਈ ਨੂੰ ਸੋਚਿਆ ਸੀ ਪਹਿਲਾਂ, ਉਹ ਕੈਨੇਡਾ ਸੀ ਤੇ ਭਾਜੀ ਕਹਿੰਦੇ ਸੀ ਵੀ ਮੈਂ ਮੈਨੂੰ ਇੱਥੇ ਮੈਂ ਪਤਾ ਨਹੀਂ ਆਉਣਾ ਨਹੀਂ, ਪਤਾ ਨਹੀਂ ਮੇਰਾ ਹਜੇ ਟਾਈਮ ਬਣਦਾ ਨਹੀਂ ਪਿਆ। Then Gurjazz ਵੀ ਸਾਡੇ ਮਾਈਂਡ ਸੀ, ਮੀਨ ਟਾਈਮ ਗੁਰਜੈਜ਼ ਨੇ ਯੈਸ ਕਰਤੀ ਤਾਂ ਅਸੀਂ ਨੇ ਫਿਰ ਉਹਦੇ ਨਾਲ ਪਰਸਿਊ ਕਰ ਲਿਆ। ਹਾਂ,
ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ, ਇਕੱਤੀ ਅਕਤੂਬਰ ਨੂੰ ਮਧਾਣੀਆਂ ਵੀ ਰਿਲੀਜ਼ ਹੋ ਰਹੀ ਹੈ ਤੇ ਧਰਮਾ ਦੀ ਤੁਹਾਡੀ ਮੂਵੀ ਵੀ ਰਿਲੀਜ਼ ਹੋ ਰਹੀ ਹੈ, ਕੀ ਕਹਿਣਾ ਚਾਹੋਗੇ Ikk Kudi ਬਾਰੇ?
ਮੈਂ ਫਿਲਮਾਂ ਦੇਖੋ, ਫਿਲਮਾਂ ਮੈਂ ਫਿਲਮਾਂ ਦੇ ਨਾਲ ਆ, ਮਧਾਣੀਆਂ ਵੀ ਸਾਡੀ ਫਿਲਮ ਆ, Ikk Kudi ਤਾਂ ਸਾਡੀ ਹੈ ਹੀ ਹੈ। ਤੁਸੀਂ ਦੋਨਾਂ ਫਿਲਮਾਂ ਨੂੰ ਪਿਆਰ ਦਿਓ, ਹੈ ਨਾ।